ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਸਰੀਰਕ ਸਰਗਰਮੀ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ, ਸਰੀਰ ਨੂੰ ਪਰਫੈਕਟ ਬਣਾਈ ਰੱਖਣ ਲਈ ਅਤੇ ਸਰੀਰ ਦੀ ਜ਼ਰੂਰਤ ਨੂੰ ਪੂਰਾ ਕਰਨ ਲਈ ਸੈਰ ਇੱਕ ਚੰਗੀ ਕਸਰਤ ਹੈ। ਪੈਦਲ ਚੱਲਣਾ ਇੱਕ ਬਹੁਤ ਸੌਖੀ ਕਸਰਤ ਹੈ, ਜਿਸ ਨੂੰ ਹਰ ਉਮਰ ਦੇ ਲੋਕ ਕਰ ਸਕਦੇ ਹਨ। ਇਸ ਨਾਲ ਸਰੀਰ ਦਾ ਭਾਰ ਘੱਟ ਹੁੰਦਾ ਹੈ ਅਤੇ ਫੇਫੜੇ, ਦਿਮਾਗ ਚੁਸਤ ਦਰੁਸਤ ਰਹਿੰਦੇ ਹਨ, ਹੱਡੀਆਂ ਮਜ਼ਬੂਤ ਬਣਦੀਆਂ ਹਨ ਅਤੇ ਹਾਈ ਬਲੱਡ ਪ੍ਰੈਸ਼ਰ ਅਤੇ ਸ਼ੂਗਰ ਵਰਗੀਆਂ ਘਾਤਕ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਹੈ। ਪੈਦਲ ਚੱਲਣ ਸਮੇਂ ਉਮਰ ਅਤੇ ਬਿਮਾਰੀ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ, ਜਿਵੇਂ ਕਿ ਜੇਕਰ ਤੁਸੀਂ ਦਿਲ ਦੇ ਮਰੀਜ਼ ਹੋ ਤਾਂ ਤੁਸੀਂ ਤੇਜ਼ ਨਾ ਚਲੋ, ਸਗੋਂ ਹੌਲੀ ਹੌਲੀ ਚਲੋ। ਥੋੜ੍ਹੀ ਜਿਹੀ ਥਕਾਵਟ ਹੋਣ 'ਤੇ ਕਿਤੇ ਥੋੜ੍ਹੀ ਦੇਰ ਬੈਠ ਜਾਓ ਅਤੇ ਫਿਰ ਦੁਬਾਰਾ ਸੈਰ ਕਰੋ। ਇਸੇ ਤਰ੍ਹਾਂ ਮੋਟੇ ਲੋਕਾਂ ਨੂੰ ਤੇਜ਼ ਤੇਜ਼ ਚੱਲਣਾ ਜਾਂ ਦੌੜਨਾ ਚਾਹੀਦਾ ਹੈ ਤਾਂ ਕਿ ਪਸੀਨਾ ਆਉਣ 'ਤੇ ਉਹਨਾਂ ਦੇ ਸਰੀਰ ਦੀ ਕੈਲੋਰੀਜ਼ ਖਤਮ ਹੋ ਜਾ ਸਕਣ। ਸੈਰ ਹਮੇਸ਼ਾ ਸਵੇਰੇ ਸਵੇਰੇ ਕਰਨੀ ਚਾਹੀਦੀ ਹੈ, ਕਿਉਂਕਿ ਉਸ ਸਮੇਂ ਵਾਤਾਵਰਨ ਸਾਫ਼ ਅਤੇ ਸ਼ਾਂਤ ਹੁੰਦਾ ਹੈ। ਪਾਰਕ ਵਿੱਚ ਜਾਂ ਖੁੱਲ੍ਹੀ ਜਗ੍ਹਾ 'ਤੇ ਸੈਰ ਕਰੋ, ਜਿੱਥੇ ਪ੍ਰਦੂਸ਼ਣ ਨਾ ਹੋਵੇ, ਅਜਿਹੀ ਜਗ੍ਹਾ ਚੁਣਨੀ ਚਾਹੀਦੀ ਹੈ। ਇਸ ਨਾਲ ਸਰੀਰ ਸਮਰੱਥਾ ਵਧਾਉਣ ਦੇ ਨਾਲ ਨਾਲ ਮਾਨਸਿਕ ਸ਼ਾਂਤੀ ਵੀ ਮਿਲਦੀ ਹੈ। ਸੈਰ ਕਰਦੇ ਸਮੇਂ ਕਿਸੇ ਵੀ ਵਿਅਕਤੀ ਨਾਲ ਜਾਂ ਮੋਬਾਇਲ 'ਤੇ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜ਼ਿਆਦਾਤਰ ਲੋਕ ਮੋਬਾਇਲ 'ਤੇ ਗੱਲਾਂ ਕਰਦੇ ਹੋਏ ਸੈਰ ਕਰਦੇ ਹਨ। ਇਸ ਨਾਲ ਤੁਸੀਂ ਜਲਦੀ ਥੱਕ ਜਾਂਦੇ ਹੋ। ਇਸ ਲਈ ਹਮੇਸ਼ਾ ਸੈਰ ਕਰੋ, ਪਰ ਗੱਲਾਂ ਨਾ ਕਰੋ। ਜੇਕਰ ਤੁਸੀਂ ਸਰੀਰਕ ਤੌਰ 'ਤੇ ਤੁਸੀਂ ਜਲਦੀ ਥੱਕ ਜਾਂਦੇ ਹੋ, ਇਸ ਲਈ ਹਮੇਸ਼ਾ ਸੈਰ ਕਰੋ ਜਾਂ ਗੱਲਾਂ ਨਾ ਕਰੋ। ਜੇਕਰ ਤੁਸੀਂ ਸਰੀਰਕ ਤੌਰ 'ਤੇ ਕਮਜ਼ੋਰ ਹੋ ਤਾਂ ਇੱਕੋ ਵਾਰ 'ਚ ਸੈਰ ਨਾ ਕਰੋ, ਸਗੋਂ ਦਿਨ ਵਿੱਚ ਤਿੰਨ ਵਾਰ ਦਸ ਦਸ ਮਿੰਟ ਦੀ ਸੈਰ ਕਰੋ। ਤੰਦਰੁਸਤ ਵਿਅਕਤੀ ਨੂੰ ਅੱਧਾ ਘੰਟਾ ਹਰ ਰੋਜ਼ ਸੈਰ ਕਰਨੀ ਚਾਹੀਦੀ ਹੈ। ਸੈਰ ਦੇ ਸਮੇਂ ਆਰਾਮਦਾਇਕ ਕੱਪੜੇ ਅਤੇ ਬੂਟ ਪਾਓ। ਠੰਡ ਦੇ ਮੌਸਮ ਵਿੱਚ ਦਿਲ ਦੇ ਮਰੀਜ਼ ਬਹੁਤ ਸਵੇਰੇ ਸੈਰ ਕਰਨ ਲਈ ਨਾ ਜਾਣ। ਸੈਰ ਦੇ ਸਮੇਂ ਪਾਣੀ ਪੀ ਕੇ ਜਾਓ। ਵਾਪਸ ਆਉਣ 'ਤੇ ਥੋੜ੍ਹਾ ਜਿਹਾ ਆਰਾਮ ਕਰਨ ਤੋਂ ਬਾਅਦ ਪਾਣੀ ਜ਼ਰੂਰ ਪੀਓ। ਅਕਸਰ ਅਮਰੂਦ ਪੂਰਾ ਸਾਲ ਬਾਜ਼ਾਰ ਵਿੱਚ ਉਪਲਬਧ ਰਹਿੰਦਾ ਹੈ। ਅਮਰੂਦ ਆਪਣੇ ਮਿੱਠੇ ਸਵਾਦ ਅਤੇ ਗੁਣਾਂ ਕਾਰਨ ਜ਼ਿਆਦਾਤਰ ਲੋਕਾਂ ਦੀ ਪਸੰਦ ਹੈ। ਆਓ ਜਾਣਦੇ ਹਾਂ ਇਸ ਦੇ ਗੁਣਾਂ ਦੇ ਬਾਰੇ। ਅਮਰੂਦ 'ਚ ਰੇਸ਼ੇ ਦੀ ਮਾਤਰਾ ਜ਼ਿਆਦਾ ਹੋਣ ਕਾਰਨ ਕੈਸਟਰੋਲ ਅਤੇ ਪੇਟ ਸੰਬੰਧੀ ਗੜਬੜੀਆਂ ਨੂੰ ਕਾਬੂ ਕਰਨ 'ਚ ਰੱਖਣ 'ਚ ਮਦਦ ਮਿਲਦੀ ਹੈ। ਅਮਰੂਦ ਹਰ ਰੋਜ਼ ਖਾਣ ਨਾਲ ਬਲੱਡ ਪ੍ਰੈਸ਼ਰ ਦਾ ਪੱਧਰ ਘੱਟ ਰਹਿੰਦਾ ਹੈ। ਸਰੀਰ ਨੂੰ ਜਿੰਨੀ ਪੋਟਾਸ਼ੀਅਮ ਦੀ ਲੋੜ ਹੁੰਦੀ ਹੈ, ਇੱਕ ਛੋਟੇ ਜਿਹੇ ਅਮਰੂਦ 'ਚੋਂ ਉਸ ਦਾ ਵੀਹ ਫੀਸਦੀ ਮਿਲ ਜਾਂਦਾ ਹੈ। ਅਮਰੂਦ ਲੀਕੋਪੀਨ ਨਾਮੀ ਐਂਟੀਆਕਸੀਡੈਂਟ ਅਤੇ ਕੈਰੋਟੀਨ ਦੀ ਭਰਪੂਰ ਮਾਤਰਾ ਪਾਈ ਜਾਂਦੀ ਹੈ, ਜਿਸ ਨਾਲ ਛਾਤੀ, ਫੇਫੜੇ ਅਤੇ ਮੂੰਹ ਦੇ ਕੈਂਸਰ ਦੇ ਰੋਗਾਂ ਨਾਲ ਲੜਨ 'ਚ ਮਦਦ ਮਿਲਦੀ ਹੈ।
ਇਹ ਪ੍ਰੋਸਟੇਟ ਕੈਂਸਰ ਦੇ ਖਤਰੇ ਤੋਂ ਵੀ ਬਚਾਅ ਕਰਦਾ ਹੈ। ਅਮਰੂਦ 'ਚ ਮੌਜੂਦ ਪੈਕਟਿਨ ਸਾਡੀ ਪਾਚਨ ਕਿਰਿਆ ਨੂੰ ਵਧਾਉਂਦਾ ਹੈ ਅਤੇ ਭੁੱਖ ਵਿੱਚ ਸੁਧਾਰ ਲਿਆਉਂਦਾ ਹੈ। ਰੇਸ਼ੇ ਦੀ ਭਰਪੂਰ ਮਾਤਰਾ ਹੋਣ ਦੇ ਕਾਰਨ ਕਬਜ਼ ਤੋਂ ਵੀ ਰਾਹਤ ਮਿਲਦੀ ਹੈ। ਪੇਟ ਦੇ ਕੀੜਿਆਂ ਨੂੰ ਮਾਰਨ 'ਚ ਵੀ ਇਹ ਅਮਰੂਦ ਮਦਦ ਕਰਦਾ ਹੈ। ਅਮਰੂਦ 'ਚ ਰੇਸ਼ੇ ਦੀ ਵਧੇਰੇ ਮਾਤਰਾ ਹੋਣ ਕਾਰਨ ਸਰੀਰ 'ਚ ਮਿੱਠੇ ਦੀ ਖਪਤ ਦੀ ਚਾਲ ਨੂੰ ਮਿੱਠੀ ਕਰਦਾ ਹੈ। ਹਰ ਰੋਜ਼ ਅਮਰੂਦ ਖਾਣ ਨਾਲ ਟਾਈਪ ਟੂ ਦੀ ਸ਼ੂਗਰ ਦਾ ਖਤਰਾ ਘੱਟ ਜਾਂਦਾ ਹੈ। ਸਾਵਧਾਨੀ ਵੀ ਜ਼ਰੂਰੀ ਹੈ। ਅਮਰੂਦ 'ਚ ਬੀਜ ਜ਼ਿਆਦਾ ਹੋਣ ਕਾਰਨ ਇਸ ਦੀ ਜ਼ਿਆਦਾ ਵਰਤੋਂ ਨਾਲ ਪੇਟ ਦਰਦ ਵੀ ਹੋ ਸਕਦਾ ਹੈ, ਕਿਉਂਕਿ ਅਮਰੂਦ ਦੇ ਬੀਜ ਸਖਤ ਹੁੰਦੇ ਹਨ, ਇਸ ਲਈ ਹਜ਼ਮ ਹੋਣ ਵਿੱਚ ਦਿੱਕਤ ਆਉਂਦੀ ਹੈ। ਗੁਰਦੇ ਦੀ ਪੱਥਰੀ ਵਾਲੇ ਰੋਗੀਆਂ ਨੂੰ ਅਤੇ ਸਿਹਤਮੰਦ ਲੋਕਾਂ ਨੂੰ ਬੀਜ ਕੱਢ ਕੇ ਅਮਰੂਦ ਖਾਣਾ ਚਾਹੀਦਾ ਹੈ। ਇੱਕ ਦਿਨ ਵਿੱਚ ਸਿਰਫ ਦੋ ਅਮਰੂਦ ਹੀ ਖਾਓ। ਧੰਨਵਾਦ।